ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਨੰਬਰ 2 ਭਿੰਨਾਂ ਅਤੇ ਦਸ਼ਮਲਵ ਅਭਿਆਸ 2.5 ਤੇ ਇਸ ਅਭਿਆਸ ਦੇ 6 ਸਵਾਲ ਇਸ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ। ਸੋ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣੋ ਤੇ ਜਿਹੜੇ ਸਵਾਲਾਂ ਦੇ ਹੱਲ ਤੁਹਾਡੇ ਲਈ ਪੇਸ਼ ਕੀਤੇ ਜਾ ਰਹੇ ਨੇ ਉਹਨਾਂ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਤੁਸੀਂ ਆਪ ਕਰਨਾ ਹੈ ਤੇ ਆਪਣੇ ਉੱਤਰ ਜਿਹੜੇ ਤੁਹਾਡੇ ਆਉਂਦੇ ਨੇ ਉਹਨਾਂ ਦਾ ਮਿਲਾਨ ਕਰਨਾ ਹੈ ਕਿ ਤੁਸੀਂ ਸਵਾਲ ਠੀਕ ਕੀਤੇ ਹਨ ਜਾਂ ਨਹੀਂ। ਸੋ ਇਹ ਅਭਿਆਸ ਬੱਚਿਓ ਕਰਨੇ ਆਪਣੇ ਆਪ ਬਹੁਤ ਜ਼ਰੂਰੀ ਨੇ। ਸੋ ਕਿਰਪਾ ਕਰਕੇ ਤੁਸੀਂ ਵੀਡੀਓ ਦੇਖ ਕੇ ਤਸੱਲੀ ਨਹੀਂ ਕਰਨੀ ਕਿ ਮੈਂ ਵੀਡੀਓ ਦੇਖ ਲਿਆ, ਸੁਣ ਲਿਆ ਤੇ ਮੈਨੂੰ ਸਮਝ ਆ ਗਿਆ। ਜਦੋਂ ਤੱਕ ਗਣਿਤ ਦੇ ਸਵਾਲ ਆਪਣੇ ਆਪ ਨਾਲ ਕੀਤੇ ਜਾਣ ਉਦੋਂ ਤੱਕ ਗਣਿਤ ਕਦੀ ਵੀ ਨਹੀਂ ਆਉਂਦਾ, ਠੀਕ ਹੈ। ਸੋ ਇਸ ਆਲਸ ਤੋਂ ਤੇ ਇਸ ਗਲਤੀ ਤੋਂ ਤੁਸੀਂ ਬਚਣਾ ਹੈ, ਠੀਕ ਹੈ। ਸੋ ਆਓ ਸ਼ੁਰੂ ਕਰੀਏ। ਹੇਠ ਲਿਖਿਆਂ ਵਿੱਚੋਂ ਕਿਹੜੀ ਦਸ਼ਮਲਵ ਸੰਖਿਆ ਵੱਡੀ ਹੈ? ਸੋ ਬੱਚਿਓ, ਜਿੱਦਾਂ ਦੂਜੀ ਸੰਖਿਆਵਾਂ ਦਾ ਕੀਤਾ ਜਾਂਦਾ ਹੈ ਉੱਦਾਂ ਹੀ ਇਹਦਾ ਦਸ਼ਮਲਵ ਦਾ ਕੀਤਾ ਜਾਂਦਾ ਹੈ, ਅਰਥਾਤ ਖੱਬੇ ਤੋਂ ਸੱਜੇ ਦੇਖਣਾ ਸ਼ੁਰੂ ਕਰਨਾ ਹੈ। ਖੱਬੇ ਦਾ ਅੰਕ ਜਿਹੜਾ ਜੇ ਸਭ ਤੋਂ ਵੱਡਾ ਆ ਗਿਆ ਕਿਸੇ ਦਾ, ਪਹਿਲਾਂ ਦੇਖ ਲਓ ਕਿੰਨੇ ਅੰਕਾਂ ਦੀ ਹੈਗੀ ਹੈ, ਦਸ਼ਮਲਵ ਤੋਂ ਪਿੱਛੇ ਕਿੰਨੇ ਅੰਕ ਨੇ, ਠੀਕ ਹੈ ਨਾ। ਤੇ ਜੇ ਸੇਮ ਹੈਗੇ ਨੇ ਫਿਰ ਅੱਗੇ ਅੱਗੇ ਅਸੀਂ ਵੱਧਦੇ ਜਾਂਦੇ ਹਾਂ। ਜਿੱਦਾਂ ਹੁਣ 0.9 ਤੇ 0.4, ਦਸ਼ਮਲਵ ਤੋਂ ਪਹਿਲੇ 0 ਹੈ, ਇੱਥੇ ਵੀ 0 ਹੈ, ਦੋਨੋਂ ਬਰਾਬਰ ਨੇ। ਸੋ ਅਗਲਾ ਅੰਕ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ ਇੱਥੇ 9 ਹੈ ਤੇ ਇੱਥੇ 4 ਹੈ। 9 4 ਤੋਂ ਵੱਡਾ ਹੈ, ਇਸ ਕਰਕੇ 0.9 4 ਤੋਂ ਵੱਡੀ ਹੈ, ਠੀਕ ਹੈ। ਦੂਜਾ ਨੰਬਰ ਦੇਖੀਏ 1.35 1.37। ਸੋ ਇੱਥੇ ਦਸ਼ਮਲਵ ਤੋਂ ਪਹਿਲੇ ਇੱਕ ਅੰਕ ਹੈਗਾ, ਇੱਥੇ ਵੀ ਦਸ਼ਮਲਵ ਤੋਂ ਪਹਿਲੇ ਇੱਕ ਅੰਕ ਹੈਗਾ ਤੇ ਦੋਨੋਂ ਇੱਕ ਹੀ ਹੈਗੇ ਨੇ, ਇੱਥੇ ਵੀ ਇੱਕ, ਇੱਥੇ ਵੀ ਇੱਕ। ਸੋ ਅੱਗੇ ਚਲੀਏ, ਦਸ਼ਮਲਵ ਤੋਂ ਪਹਿਲਾਂ ਸੱਜੇ ਹੱਥ ਦਾ ਅੰਕ ਹੈਗਾ 3, ਇੱਥੇ ਵੀ 3। ਸੋ ਹੁਣ ਹੋਰ ਅੱਗੇ ਚਲੀਏ, ਇਹ 5 ਹੈਗਾ ਦੂਜਾ ਅੰਕ ਤੇ ਦੂਜਾ ਅੰਕ ਹੈਗਾ 7। ਸਾਨੂੰ ਪਤਾ ਹੈ 7 5 ਤੋਂ ਵੱਡਾ ਹੁੰਦਾ ਹੈ, ਇਸ ਕਰਕੇ ਇਹ ਵਾਲੀ ਸੰਖਿਆ ਇਹ ਤੋਂ ਵੱਡੀ ਹੈ। ਸੋ 1.37 ਵੱਡੀ ਹੈ 1.35 ਤੋਂ, ਠੀਕ ਹੈ। ਫਿਰ ਆ ਗਿਆ 10.10 ਅਤੇ 10.01। ਦਸ਼ਮਲਵ ਤੋਂ ਪਹਿਲੇ 10 ਹੈਗਾ, ਇੱਥੇ ਵੀ ਦਸ਼ਮਲਵ ਤੋਂ ਪਹਿਲੇ 10 ਹੈਗਾ, ਸੋ ਇਹ ਬਰਾਬਰ ਹੋ ਗਏ। ਅੱਗੇ ਚਲੀਏ, ਇੱਥੇ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ 1 ਹੈਗਾ, ਇੱਥੇ ਦਸ਼ਮਲਵ ਤੋਂ ਬਾਅਦ ਪਹਿਲਾ ਅੰਕ 0 ਹੈਗਾ, ਸੋ ਇੱਥੇ ਰੁਕ ਜਾਣਾ ਹੈ। ਹੁਣ ਇੱਥੇ 1 ਹੈ, ਇੱਥੇ 0 ਹੈ। 1 ਸਾਨੂੰ ਪਤਾ ਹੈ 0 ਤੋਂ ਵੱਡਾ ਹੁੰਦਾ ਹੈ, ਇਸ ਕਰਕੇ ਇਹ ਵਾਲੀ ਸੰਖਿਆ ਵੱਡੀ ਹੈ। ਸੋ 10.10 ਵੱਡੀ ਹੈ 10.01 ਤੋਂ, ਠੀਕ ਹੈ। ਅੱਗੇ ਚਲੀਏ, 1735.101, 1734.101। ਹੁਣ ਇੱਥੇ ਦੇਖੋ, ਇੱਥੇ 1 1 7 7 3 3, ਇੱਥੇ 5 ਹੈ ਤੇ ਇੱਥੇ 4 ਹੈ। ਹੁਣ ਅੱਗੇ ਸਾਨੂੰ ਜਾਣ ਦੀ ਲੋੜ ਨਹੀਂ ਕਿਉਂਕਿ ਇੱਥੇ 5 ਹੈਗਾ ਤੇ ਇੱਥੇ 4 ਹੈਗਾ। ਸੋ 5 4 ਤੋਂ ਵੱਡਾ ਹੁੰਦਾ ਹੈ, ਇਸ ਕਰਕੇ ਇਹ ਵਾਲੀ ਸੰਖਿਆ ਵੱਡੀ ਹੈ। ਸੋ 1735.101 ਵੱਡੀ ਹੈ 1734.101 ਤੋਂ, ਠੀਕ ਹੈ। ਅਗਲਾ ਆ ਗਿਆ 0.8 ਜਾਂ 0.88। ਹੁਣ ਇੱਥੇ ਬੱਚਿਓ 0 ਹੈ ਦਸ਼ਮਲਵ ਤੋਂ ਪਹਿਲੇ, ਇੱਥੇ ਵੀ ਦਸ਼ਮਲਵ ਤੋਂ ਪਹਿਲੇ 0 ਹੈ। ਸੋ ਅੱਗੇ ਚਲੀਏ, ਇੱਥੇ 8 ਹੈਗਾ, ਸੋ ਇੱਥੇ ਵੀ 8 ਹੈਗਾ। ਇੱਥੇ ਕੁਝ ਨਹੀਂ ਹੈਗਾ, 8 ਤੋਂ ਅੱਗੇ ਕੁਝ ਨਹੀਂ ਹੈਗਾ। ਜਿੱਥੇ ਕੁਝ ਨਹੀਂ ਹੈਗਾ ਉੱਥੇ ਅਸੀਂ ਮੰਨ ਕੇ ਚੱਲਦੇ ਹਾਂ ਕਿ ਉਹ 0 ਹੈਗਾ। ਜਿੱਦਾਂ ਦੇਖੋ ਮੈਂ ਕੀਤਾ 0.8 ਬਰਾਬਰ 0.80 ਅਸੀਂ ਲਿਖ ਸਕਦੇ ਹਾਂ। ਮੈਂ 2, 3, 4 ਅਨੰਤ ਤੱਕ ਜਿੰਨੀਆਂ ਜ਼ੀਰੋ ਮਰਜ਼ੀ ਲਿਖੀ ਜਾਵਾਂ, ਉਹਦੇ ਨਾਲ ਇਹਦੇ ਮੁੱਲ ਵਿੱਚ ਕੋਈ ਫਰਕ ਨਹੀਂ ਪਏਗਾ। ਠੀਕ ਹੈ। ਸੋ ਅਖੀਰ ਤੋਂ ਬਾਅਦ ਜਿੱਥੇ ਸੰਖਿਆ ਖਤਮ ਹੋ ਜਾਏ, ਮਤਲਬ ਜਿੱਥੇ ਕੋਈ ਹੋਰ ਸੰਖਿਆ ਨਹੀਂ ਹੈਗੀ, 1 ਤੋਂ ਲੈ ਕੇ 9 ਤੱਕ ਕੁਝ ਨਹੀਂ ਹੈਗਾ, ਉਹ ਤੋਂ ਅੱਗੇ ਅਸੀਂ ਸਫਰ ਲਗਾ ਸਕਦੇ ਹਾਂ ਆਪਣੀ ਸਹੂਲਤ ਦੇ ਹਿਸਾਬ ਨਾਲ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਹੂਲਤ ਕਾਹਦੀ ਹੈ ਇੱਥੇ? ਕਿਉਂਕਿ ਦਸ਼ਮਲਵ ਤੋਂ ਬਾਅਦ 2 ਅੰਕ ਨੇ, ਇੱਥੇ ਇੱਕ ਅੰਕ ਹੈ, ਤੇ ਬਰਾਬਰ ਕਰਨ ਲਈ ਮੈਂ ਇੱਥੇ ਮੰਨ ਲਿਆ ਕੀ ਹੈ 0 ਹੈਗਾ। ਸੋ ਪਹਿਲਾ ਅੰਕ ਦਸ਼ਮਲਵ ਤੋਂ ਬਾਅਦ 8, ਇੱਥੇ ਵੀ ਪਹਿਲਾ 8। ਸੋ ਮੈਂ ਅੱਗੇ ਚੱਲਿਆ ਤੇ ਮੈਂ ਦੇਖਿਆ ਇੱਥੇ 8 ਹੈਗਾ ਤੇ ਇੱਥੇ 0 ਹੈਗਾ। 8 0 ਤੋਂ ਵੱਡਾ ਹੁੰਦਾ ਹੈ, ਇਸ ਕਰਕੇ ਇਹ ਵਾਲੀ ਸੰਖਿਆ ਵੱਡੀ ਹੈ। ਸੋ 0.88 ਵੱਡੀ ਹੈ 0.8 ਤੋਂ, ਕਿਉਂਕਿ ਇਹਦਾ ਮਤਲਬ ਹੈਗਾ 80। ਇੱਥੇ ਮੈਂ 8 ਨੂੰ 80 ਲਿਖ ਸਕਦਾ, ਸੋ ਜਿਹੜਾ 0 ਹੈ ਉਹ 8 ਤੋਂ ਛੋਟਾ ਹੈ। ਠੀਕ ਹੈ, ਅੱਗੇ ਚਲੀਏ। ਹੁਣ ਬੱਚਿਓ ਹੇਠ ਲਿਖੀਆਂ ਦਸ਼ਮਲਵ ਸੰਖਿਆਵਾਂ ਦਾ ਵਿਸਤ੍ਰਿਤ ਰੂਪ ਲਿਖੋ। ਵਿਸਤ੍ਰਿਤ ਰੂਪ ਨੂੰ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਹੈ ਐਕਸਪੈਂਡਡ ਫਾਰਮ। ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਨ ਲਈ ਮੈਂ ਗੱਲਾਂ ਦੱਸ ਰਿਹਾ। ਸੋ ਵਿਸਤ੍ਰਿਤ ਰੂਪ ਇੱਕ ਐਕਸਪ੍ਰੈਸ਼ਨ ਹੈਗਾ, ਸ਼ਬਦ ਜੋੜ ਹੈਗਾ, ਇਹਦਾ ਮਤਲਬ ਹੈ ਐਕਸਪੈਂਡਡ ਫਾਰਮ। ਠੀਕ ਹੈ, ਅਰਥਾਤ ਸੰਖਿਆਵਾਂ ਨੂੰ ਖੋਲ੍ਹ ਕੇ ਲਿਖੋ। ਸੋ 40.38 ਨੂੰ ਮੈਂ ਲਿਖ ਸਕਦਾ 40 ਜਮ੍ਹਾਂ 0.38। ਜਿੰਨੀ ਵੀ ਦਸ਼ਮਲਵ ਸੰਖਿਆ ਨੇ, ਅਸੀਂ ਦਸ਼ਮਲਵ ਤੋਂ ਪਹਿਲੇ ਵਾਲੀ ਜਿਹੜੀ ਸੰਖਿਆ ਹੈ ਉਹ ਸਾਰੀ ਨੂੰ ਇਕੱਲੀ ਲਿਖ ਸਕਦੇ ਹਾਂ ਤੇ ਉਸ ਤੋਂ ਬਾਅਦ ਜਮ੍ਹਾਂ ਲਗਾ ਕੇ ਸਿਫਰ ਤੋਂ ਪਹਿਲੇ ਆਪਣਾ ਦਸ਼ਮਲਵ ਤੋਂ ਪਹਿਲੇ ਸਿਫਰ ਲਿਖ ਕੇ ਦਸ਼ਮਲਵ ਤੋਂ ਬਾਅਦਲੇ ਅੰਕ ਲਿਖ ਸਕਦੇ ਹਾਂ। ਸੋ ਜਿੱਦਾਂ ਮੈਂ ਇੱਥੇ ਕੀਤਾ 40 ਜਮ੍ਹਾਂ 0.38। ਹੁਣ ਅਗਲਾ ਕੰਮ ਸ਼ੁਰੂ ਕਰਨਾ ਹੈ। ਜਿਹੜਾ ਇਹ ਹੁੰਦਾ ਹੈ, ਇਹ ਵਾਲਾ ਪੂਰਨ ਜਿੱਥੇ ਕੋਈ ਦਸ਼ਮਲਵ ਨਹੀਂ ਹੈਗਾ ਉੱਥੇ ਅਸੀਂ ਕਹਿੰਦੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਅਰਥਾਤ ਪਹਿਲੀ ਸੰਖਿਆ ਨੂੰ, ਪਹਿਲੇ ਅੰਕ ਨੂੰ 1 ਨਾਲ ਗੁਣਾ ਕਰਨਾ ਹੈ, ਦੂਜੀ ਨੂੰ 10 ਨਾਲ, ਤੀਜੀ ਨੂੰ 100 ਨਾਲ, ਚੌਥੀ ਨੂੰ 1000 ਨਾਲ, ਪੰਜਵੀਂ ਪਹਿਲੀ ਨੂੰ 10 ਨਾਲ, ਦੂਜੀ ਨੂੰ 100 ਨਾਲ, ਤੀਜੀ ਨੂੰ 1000 ਨਾਲ, ਚੌਥੀ ਨੂੰ 10,000 ਨਾਲ। ਤੇ ਜਿਹੜੀ ਦਸ਼ਮਲਵ ਤੋਂ ਬਾਅਦ ਵਾਲੀਆਂ ਹੈਗੀਆਂ, ਪਹਿਲੀ ਨੂੰ 10 ਨਾਲ ਭਾਗ ਕਰਨਾ ਹੈ, ਦੂਜੀ ਨੂੰ 100 ਨਾਲ ਭਾਗ ਕਰਨਾ ਹੈ, ਤੀਜੀ ਨੂੰ ਆਪਣਾ 1000 ਨਾਲ ਭਾਗ ਕਰਨਾ ਹੈ। ਠੀਕ ਹੈ, ਸੋ ਇਹ ਦੇਖੋ ਮੈਂ ਕੀ ਕੀਤਾ, 4 ਨੂੰ 10 ਨਾਲ ਭਾਗ ਕੀਤਾ, ਕਿਉਂਕਿ ਇਕਾਈ ਦਹਾਈ, ਦੂਜੀ ਨੂੰ 10 ਨਾਲ ਭਾਗ ਕਰ ਦਿੱਤਾ, 4 ਗੁਣਾ 10 ਜਮਾ ਇਹ ਵਾਲੀ ਹੈਗੀ ਹੈ, ਇਹ ਇਕਾਈ ਹੈਗਾ, ਸੋ ਇੱਕ ਨਾਲ ਗੁਣਾ ਕਰਤਾ, ਜਮਾ 0 ਗੁਣਾ 1 ਤੇ ਜਮਾ 0.38 ਫਿਰ ਲਿਖ ਦਿੱਤਾ। 4 ਗੁਣਾ 10 40 ਹੋ ਗਿਆ, 0 ਗੁਣਾ 1 0 ਹੁੰਦਾ, ਉਹ ਹਟਾ ਦਿੱਤਾ। ਤੇ 3 ਜਿਹੜੀ ਦਸ਼ਮਲਵ ਤੋਂ ਪਹਿਲੀ ਜਿਹੜਾ ਅੰਕ ਹੈ, ਉਹਨੂੰ 3/10 ਕਰਨਾ ਹੈ, 3/10 ਕਰਤਾ। ਜਿਹੜੀ ਦੂਜੀ ਹੈ, 2 ਆ ਗਈ, 2 0, ਸੋ 8/100 ਕਰ ਦੇਣਾ ਹੈ। ਠੀਕ ਹੈ, ਇਹ ਬੱਚਿਓ ਚੰਗੀ ਤਰ੍ਹਾਂ ਤੁਸੀਂ ਅਭਿਆਸ ਕਰ ਲੈਣਾ ਇਸ ਕੋਲ। ਹੁਣ ਇਹਦਾ ਅੱਗੇ ਦੇਖੀਏ, 4.038, ਸੋ 4 ਜਮਾ 0.038, ਸੋ 4 ਗੁਣਾ 1 4। ਇੱਥੇ ਮੈਂ ਹੁਣ ਲਿਖਿਆ ਨਹੀਂ, ਇੱਥੇ ਮੈਂ ਤੁਹਾਨੂੰ ਇੱਕ ਵਾਰ ਕਰਕੇ ਦੱਸ ਦਿੱਤਾ, 0 ਗੁਣਾ 1, ਸੋ 4 ਦਾ 4 ਗੁਣਾ 1, ਠੀਕ ਹੈ, ਸੋ 4 ਆ ਗਿਆ। ਸੋ ਦੂਜੀ ਸੰਖਿਆ, ਇਹ ਦੂਜਾ ਅੰਕ, ਸੌਰੀ, ਪਹਿਲਾ ਅੰਕ ਦਸ਼ਮਲਵ ਤੋਂ ਪਹਿਲੇ 0, 0/10, ਦੂਜਾ 3, 3/100, ਤੀਜਾ 1 2 3, 3 0 ਆਉਣਗੀਆਂ, 8/1000। ਸੋ 4 ਜਮਾ 0/10, 0 ਜਿਹਦਾ ਕੋਈ ਮੁੱਲ ਨਹੀਂ ਹੈਗਾ, ਉਹਨੂੰ ਹਟਾ ਸਕਦੇ ਹਾਂ। ਸੋ ਜਮਾ 3/100 ਜਮਾ 8/1000। ਹੁਣ ਅਗਲੀ ਆ ਗਈ, ਇੱਥੇ ਬੱਚੋ 0 ਹੈ, ਸੋ 0 ਤੇ ਮਤਲਬ ਕਿ ਇਕਾਈ ਅੰਕ 0 ਹੈਗਾ, ਮਤਲਬ ਕਿ ਇਕਾਈ, ਸੌਰੀ, ਇੱਥੇ 0 ਹੈਗਾ, ਇਹਦਾ ਮਤਲਬ ਇਕਾਈ ਅੰਕ 0 ਹੈ। ਸੋ 0 ਗੁਣਾ 1 0, ਸੋ ਇਹਦਾ ਨਾ ਜਿਹਦਾ ਕੋਈ ਮੁੱਲ ਨਹੀਂ ਹੈਗਾ, ਸੋ ਇਹਨੂੰ ਅਸੀਂ ਛੱਡ ਸਕਦੇ ਹਾਂ, ਇੱਥੇ ਕੁਝ ਨਹੀਂ ਹੈਗਾ। ਸੋ 4/10 ਜਮਾ 0/100 ਜਮਾ 3/1000 ਜਮਾ 8/10,000। 8 ਕਿਉਂਕਿ ਚੌਥਾ ਅੰਕ ਹੈ, 1 2 3 4, 1 2 3 4, 4 ਸਿਫਰਾਂ ਆਉਣਗੀਆਂ। ਸੋ 0/100 0 ਹੋ ਗਿਆ, ਕਿਉਂਕਿ 0 ਦੇ ਨਾਲ ਜਿਹੜੀ ਸੰਖਿਆ ਨੂੰ ਮਰਜ਼ੀ ਭਾਗ ਕਰ ਦਿਓ, ਮਤਲਬ ਕਿ 0 ਨੂੰ ਜਿਹੜੀ ਸੰਖਿਆ ਨਾਲ ਮਰਜ਼ੀ ਭਾਗ ਕਰ ਦਿਓ, ਉਹਦਾ ਭਾਗਫਲ ਹਮੇਸ਼ਾ 0 ਹੀ ਆਉਂਦਾ ਹੈ। ਸੋ ਅਸੀਂ ਇਹਨੂੰ ਹਟਾ ਦੇ ਸਕਦੇ ਹਾਂ। ਸੋ 4/10 ਜਮਾ 3/1000 ਜਮਾ 8/10,000। ਠੀਕ ਹੈ, ਅੱਗੇ ਚਲੀਏ। 4.38 ਦਾ ਮਤਲਬ 4 ਜਮਾ 0.38, ਸੋ 4 ਏਕਮ 4, ਇਹ 4 ਹੀ ਆਏਗਾ। ਸੋ 3/10 ਜਮਾ 8/100। ਠੀਕ ਹੈ, ਅੱਗੇ ਚਲੀਏ। ਹੇਠ ਲਿਖੀਆਂ ਦਸ਼ਮਲਵ ਸੰਖਿਆਵਾਂ ਵਿੱਚ 5 ਦਾ ਸਥਾਨਕ ਮੁੱਲ ਦੱਸੋ। ਬੱਚੋ, ਸਥਾਨਕ ਮੁੱਲ ਉਹੀ ਹੁੰਦਾ ਜੋ ਅਸੀਂ ਪਹਿਲੇ ਵਿਸਤ੍ਰਿਤ ਰੂਪ ਕੀਤਾ ਨਾ, ਉਹੀ ਕਰਨਾ ਹੈ। ਜਿੱਦਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ ਹੋਵੇ ਖੱਬੇ ਪਾਸੇ ਤੇ ਸੱਜੇ ਪਾਸੇ ਪਹਿਲੇ ਅੰਕ ਨੂੰ ਬਟਾ 10, ਦੂਜੇ ਅੰਕ ਨੂੰ ਬਟਾ 100, ਦਸ਼ਮਲਵ ਤੋਂ ਬਾਅਦ ਤੀਜੇ ਨੂੰ ਬਟਾ 1000 ਕਰਨਾ। ਠੀਕ ਹੈ, ਸੋ 17.56 ਵਿੱਚ 5 ਦਾ ਸਥਾਨਕ ਮੁੱਲ ਕੀ ਹੋਏਗਾ? ਦਸ਼ਮਲਵ ਤੋਂ ਬਾਅਦ 5 ਪਹਿਲੇ ਅੰਕ ਤੇ ਹੈਗਾ, ਪਹਿਲੇ ਸਥਾਨ ਤੇ ਹੈਗਾ, ਸੋ 5/10। ਠੀਕ ਹੈ, ਸੋ 12.25, 5 ਦੂਜੇ ਸਥਾਨ ਤੇ ਹੈਗਾ, 1 ਤੇ 2, ਸੋ 2 ਬਣੇ 100, ਸੋ 5/100। 10.25, ਇੱਥੇ ਵੀ 5 ਦੂਜੇ ਸਥਾਨ ਤੇ ਹੈਗਾ, ਦਸ਼ਮਲਵ ਤੋਂ ਬਾਅਦ ਪਹਿਲਾ ਤੇ ਦੂਜਾ, 5/100। ਸੋ ਇੱਥੇ 5 ਦਸ਼ਮਲਵ ਤੋਂ ਖੱਬੇ ਪਾਸੇ ਪਹਿਲੇ ਸਥਾਨ ਤੇ ਹੈਗਾ, ਸੋ ਪਹਿਲੇ ਸਥਾਨ ਨਾਲ ਇਕਾਈ ਅੰਕ, ਇਕਾਈ ਅੰਕ ਨਾਲ ਇੱਕ ਨਾਲ ਗੁਣਾ ਕਰਨਾ, 5 ਗੁਣਾ 1, ਸੋ 5 ਗੁਣਾ 1 ਬਰਾਬਰ 5। ਸੋ 5, 5/100, 5/100, 5/10 ਇਹ ਹੈਗੇ ਨੇ ਸਥਾਨਕ ਮੁੱਲ, ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ ਪਲੇਸ ਵੈਲਿਊ। ਠੀਕ ਹੈ, ਅੱਗੇ ਚਲੀਏ।
ਆ ਗਿਆ ਚੌਥਾ ਸਵਾਲ, ਦਸ਼ਮਲਵ ਦਾ ਪ੍ਰਯੋਗ ਕਰਕੇ ਰੁਪਇਆਂ ਵਿੱਚ ਲਿਖੋ। ਬੱਚੋ, ਬੜਾ ਸੌਖਾ ਹੈ, ਪਰ ਅੱਗੇ ਵਧਣ ਤੋਂ ਪਹਿਲੇ ਇਹਨੂੰ ਇਹ ਯਾਦ ਰੱਖ ਲਓ, ਇਹ ਗੱਲ ਚੇਤੇ ਰੱਖਣੀ ਹੈ, ਰੱਟਾ ਲਾ ਲਓ ਚੰਗੀ ਤਰ੍ਹਾਂ। 100 ਪੈਸੇ ਬਰਾਬਰ 1 ਰੁਪਈਆ, ਠੀਕ ਹੈ, ਤੇ 1 ਪੈਸਾ ਬਰਾਬਰ 1/100 ਰੁਪਏ। ਸੋ ਜੇ 1 ਪੈਸਾ 1/100 ਹੋਏ, 2 ਪੈਸੇ 2/100 ਹੋ ਗਏ, 3 ਪੈਸੇ 3/100 ਹੋ ਗਏ, 4 ਪੈਸੇ 4/100 ਹੋ ਗਏ, 5 ਪੈਸੇ 5/100 ਹੋ ਗਏ, ਇੱਦਾਂ ਹੀ ਨਾ 11 ਪੈਸੇ 11/100 ਹੋ ਗਏ, 50 ਪੈਸੇ 50/100 ਰੁਪਏ ਹੋ ਗਏ। ਸੋ ਇੱਦਾਂ ਕਰਨਾ। ਸੋ ਇਹਦੇ ਕੋਲ 55 ਪੈਸੇ, 55 ਪੈਸੇ ਮਤਲਬ 55/100 ਰੁਪਏ। ਸੋ 1 ਤੇ 2, 1 ਤੇ 2, ਸੋ ਇੱਥੇ ਦਸ਼ਮਲਵ ਆ ਜਾਏਗਾ 0.55 ਰੁਪਏ, ਠੀਕ ਹੈ। ਫਿਰ ਆ ਗਿਆ 55 ਰੁਪਏ 5 ਪੈਸੇ। ਸੋ ਅਸੀਂ ਹੁਣ ਕੀ ਕਰਨਾ ਹੈ? ਰੁਪਏ ਨੂੰ ਤੇ ਰੁਪਏ ਰਹਿਣ ਦੇਣਾ ਹੀ ਹੈ ਤੇ ਜਮ੍ਹਾਂ 5 ਪੈਸੇ ਵਿੱਚ ਜੋੜਨੇ ਨੇ। ਸੋ 55 ਜਮ੍ਹਾਂ 5/100 ਰੁਪਏ ਹੋ ਗਏ। ਸੋ 1 ਤੇ 2, ਸੋ 1 ਤੇ ਦੂਜਾ ਥਾਂ ਤੇ ਕੁਛ ਹੈ ਨਹੀਂ, ਤਾਂ 0 ਪਾਵਾਂਗੇ ਤੇ ਪੁਆਇੰਟ ਕਰਾਂਗੇ, ਸੋ ਦਸ਼ਮਲਵ 05 ਹੋ ਜਾਏਗਾ। ਸੋ 55 ਜਮ੍ਹਾਂ 0.05 ਜਿਹੜਾ ਜੋੜਿਆ ਤੇ ਆ ਗਿਆ 55.05 ਰੁਪਏ, ਠੀਕ ਹੈ। ਫਿਰ ਆ ਗਿਆ 347 ਪੈਸੇ। ਸੋ 347 ਪੈਸੇ ਦਾ ਮਤਲਬ 347/100 ਰੁਪਏ। ਸੋ 1 ਤੇ 2, 1 ਤੇ 2, 3.47 ਰੁਪਏ, ਠੀਕ ਹੈ। ਫਿਰ 2 ਪੈਸੇ, 2 ਪੈਸੇ ਦਾ ਮਤਲਬ 2/100 ਰੁਪਏ। ਜਿੱਦਾਂ ਇੱਥੇ ਸਮਝਾਇਆ ਤੁਹਾਨੂੰ, 1 ਪੈਸਾ 1/100 ਰੁਪਏ, 2 ਪੈਸਾ 2 ਪੈਸੇ 2/100 ਰੁਪਏ। ਸੋ ਦੋ ਜ਼ੀਰੋ ਹੈਗੀਆਂ, 1 ਤੇ 2, ਸੋ 1 ਤੇ ਦੂਜੀ ਜ਼ੀਰੋ ਲਗਾ ਕੇ ਤੇ ਇੱਥੇ ਦਸ਼ਮਲਵ ਲਗਾ ਦੇਣਾ, 0.02 ਰੁਪਏ। ਇੱਦਾਂ ਕਰਨੇ ਸਵਾਲ ਤੁਹਾਡੇ। ਇਹ ਸਵਾਲ ਵਿੱਚੋਂ ਜਿੱਦਾਂ ਰੁਪਏ ਪੈਸੇ ਆਉਣਾ ਸੀਗਾ, ਉਹਨਾਂ ਨਾਲ ਮਿਲਦਾ ਜੁਲਦਾ। ਇਹ ਕਿਲੋਮੀਟਰ ਤੇ ਮੀਟਰ ਹੈਗਾ, ਮੀਟਰ ਇਕਾਈ ਛੋਟੀ ਹੈ, ਕਿਲੋਮੀਟਰ ਵੱਡੀ ਹੈ। ਕਿਲੋ ਕਿਲੋ ਦਾ ਮਤਲਬ ਹੈ 1000। ਇਹ ਗੱਲਾਂ ਬੱਚਿਓ ਮੈਂ 6ਵੀਂ ਕਲਾਸ ਦੇ ਵੀਡੀਓ ਵਿੱਚ ਬੜੇ ਵੇਰਵੇ ਨਾਲ ਸਮਝਾਈਆਂ ਨੇ। ਪਹਿਲਾ ਜਾਂ ਦੂਜਾ ਚੈਪਟਰ ਹੈਗਾ, ਉਹ ਤੁਸੀਂ ਜਾ ਕੇ ਜ਼ਰੂਰ ਦੇਖਣਾ 6ਵੀਂ ਕਲਾਸ ਦਾ, ਜੇ ਤੁਸੀਂ ਸਮਝਣਾ ਡਿਟੇਲ ਵਿੱਚ, ਠੀਕ ਹੈ। ਹੁਣ 350 ਮੀਟਰ, ਪਰ ਚੇਤਾ ਰੱਖੋ 1000 ਮੀਟਰ ਬਰਾਬਰ 1 ਕਿਲੋਮੀਟਰ ਤੇ 1 ਮੀਟਰ ਬਰਾਬਰ 1/1000 ਕਿਲੋਮੀਟਰ, 2 ਮੀਟਰ 2/1000 ਕਿਲੋਮੀਟਰ, 10 ਮੀਟਰ 10/1000 ਕਿਲੋਮੀਟਰ, 500 ਮੀਟਰ 500/1000 ਕਿਲੋਮੀਟਰ, 347 ਮੀਟਰ 347/1000 ਕਿਲੋਮੀਟਰ। ਬਸ ਇੰਨਾ ਸੌਖਾ ਹੈ, ਠੀਕ ਹੈ। ਸੋ 350 ਮੀਟਰ ਦਾ ਮਤਲਬ 350/1000 ਕਿਲੋਮੀਟਰ। ਸੋ 1 2 3, 1 2 3, ਸੋ 3 ਤੋਂ ਪਹਿਲੇ ਦਸ਼ਮਲਵ ਆ ਜਾਏਗਾ 0.350 ਤੇ ਅਖੀਰਲੇ ਜ਼ੀਰੋ ਦਾ ਮਤਲਬ ਇਹਨੂੰ ਹਟਾ ਸਕਦੇ ਹਾਂ, 0.35 ਕਿਲੋਮੀਟਰ ਜਵਾਬ ਆ ਗਿਆ, ਠੀਕ ਹੈ। ਸੋ ਇਹ ਲਿਖੋ ਜਾਂ ਇਹ ਲਿਖੋ, ਕੋਈ ਫਰਕ ਨਹੀਂ ਪੈਂਦਾ, ਅਖੀਰਲਾ ਜਿਹੜਾ ਸਿਫਰ ਲਿਖਿਆ ਹੈ ਉਹਦਾ ਕੋਈ ਮੁੱਲ ਨਹੀਂ, ਠੀਕ ਹੈ। ਹੁਣ ਆ ਗਿਆ 4035 ਮੀਟਰ। ਸੋ 4035 ਮੀਟਰ 4035 ਬਟਾ 1000 ਮੀਟਰ। ਸੋ 1 2 3, 1 2 3 ਹੈ ਨਾ, ਸੋ 1 2 3 ਤੋਂ ਬਾਅਦ ਸੱਜੇ ਤੋਂ ਕਾਊਂਟ ਕਰਕੇ ਦਸ਼ਮਲਵ ਲੱਗ ਗਿਆ, ਸੋ 4.035 ਕਿਲੋਮੀਟਰ। ਕਿੰਨਾ ਸੌਖਾ ਹੈ। ਸੋ ਹੁਣ ਕਹਿੰਦੇ 2 ਕਿਲੋਮੀਟਰ ਚ ਜਮ੍ਹਾਂ 5 ਮੀਟਰ, ਜਿਹਦਾ ਪਹਿਲੇ ਸੀ ਨਾ ਇੰਨੇ ਰੁਪਏ 55 ਰੁਪਏ ਤੇ 5 ਪੈਸੇ, ਹੁਣ 2 ਕਿਲੋਮੀਟਰ ਨੂੰ 2 ਕਿਲੋਮੀਟਰ ਰਹਿਣ ਦੇਣਾ, ਇਹ 2 ਰਹਿਣ ਦਿੱਤਾ, ਇਹ ਕਿਲੋਮੀਟਰ ਪਹਿਲਾਂ ਹੀ ਹੈ, ਤੇ 5 ਮੀਟਰ ਜਿਹੜਾ ਹੈ ਉਹ 5/1000 ਮੀਟਰ ਹੋ ਜਾਏਗਾ। ਸੋ 1 2 3, ਸੋ 1 2 3 ਤੋਂ ਬਾਅਦ ਇੱਥੇ ਲੱਗੀ ਦਸ਼ਮਲਵ, 2 ਜਮ੍ਹਾਂ 0.05 ਤੇ ਬਰਾਬਰ 2.005 ਕਿਲੋਮੀਟਰ।
ਬੱਚਿਓ, ਸਾਰੇ ਸਵਾਲਾਂ ਨੂੰ ਬਿਨਾਂ ਦੇਖੇ ਆਪ ਕਰਨਾ ਹੈ। ਮੈਂ ਫਿਰ ਤੁਹਾਨੂੰ ਅਗਾਹ ਕਰਨਾ ਚਾਹੁੰਦਾ, ਤੁਹਾਨੂੰ ਸਾਵਧਾਨ ਕਰਨਾ ਚਾਹੁੰਦਾ, ਇਕੱਲੇ ਵੀਡੀਓ ਦੇਖ ਕੇ ਤਸੱਲੀ ਕਰਨ ਦੀ ਗਲਤੀ ਨਾ ਕਰਨਾ। ਵੀਡੀਓ ਨੂੰ ਧਿਆਨ ਨਾਲ ਦੇਖੋ, ਸੁਣੋ, ਪਰ ਸਾਰੇ ਸਵਾਲਾਂ ਨੂੰ ਮਗਰੋਂ ਦੀ ਆਪਣੇ ਆਪ ਜ਼ਰੂਰ ਕਰੋ, ਠੀਕ ਹੈ। ਆਖਰੀ ਸਵਾਲ ਆ ਗਿਆ, ਬਹੁ ਵਿਕਲਪੀ ਪ੍ਰਸ਼ਨ, ਚਾਰ ਭਾਗ ਨੇ। ਸੋ 3.02 ਵਿੱਚ 2 ਦਾ ਸਥਾਨਕ ਮੁੱਲ ਹੈ। ਦੇਖੋ, ਪਹਿਲਾ ਤੇ ਦੂਜਾ ਸੱਜੇ ਪਾਸੇ ਦੂਜਾ ਥਾਂ ਹੈ। ਸੋ ਦੂਜੇ ਥਾਂ ਦਾ ਮਤਲਬ ਕਿ 100 ਨਾਲ ਗੁਣਾ, 100 ਨਾਲ ਭਾਗ ਕਰਨਾ, ਸੋ 2/100 ਸਥਾਨਕ ਮੁੱਲ ਆ ਗਿਆ, ਠੀਕ ਹੈ। 0.7, 0.07, 7 ਦਾ ਸਹੀ ਵੱਧਦਾ ਕ੍ਰਮ ਇਹ ਵਾਲਾ ਹੋਏਗਾ। ਇਹ ਕਿੱਦਾਂ ਕਰਨਾ ਮੈਂ ਤੁਹਾਨੂੰ ਅੱਗੇ ਦਿਖਾਉਣਾ। ਇਹ ਦੇਖੋ ਬੱਚਿਓ, ਜਿਹੜੇ ਵੱਧ ਤੋਂ ਵੱਧ ਦਸ਼ਮਲਵ ਥਾਂ ਦਿੱਤੇ ਹੋਏ ਨੇ ਉਹਦੇ ਬਰਾਬਰ ਕਰ ਲਓ। ਇੱਥੇ ਇੱਕ ਦਸ਼ਮਲਵ ਥਾਂ ਹੈ, ਇੱਥੇ ਦੋ ਨੇ, ਇੱਥੇ ਕੋਈ ਵੀ ਨਹੀਂ ਹੈਗਾ। ਸੋ ਮੈਂ 7 ਨੂੰ ਕਿੱਦਾਂ ਲਿਖ ਸਕਦਾ? 7.00, ਕੋਈ ਫਰਕ ਨਹੀਂ ਹੈਗਾ ਦੋਨਾਂ 'ਚ, ਕਿਉਂਕਿ ਦਸ਼ਮਲਵ ਤੋਂ ਬਾਅਦ ਜਿੰਨੇ ਮਰਜ਼ੀ ਜ਼ੀਰੋ ਲਾ ਲਓ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ। ਜਿਹੜੇ ਆਖਰੀ ਅੰਕ ਨੇ, ਆਖਰੀ ਅੰਕ ਇੱਥੇ ਕੋਈ ਹੈ ਹੀ ਨਹੀਂ। ਸੋ 7 ਨੂੰ ਮੈਂ 7.00 ਲਿਖ ਸਕਦਾ ਤੇ 0.07 ਤੇ ਪਹਿਲਾਂ ਹੀ ਹੈਗਾ ਤੇ ਇੱਥੇ ਇੱਕ ਅੰਕ ਹੈਗਾ ਤੇ ਮੈਂ ਇਹਦੇ ਅੱਗੇ 0 ਲਿਖ ਸਕਦਾ। ਹੁਣ ਮੈਂ ਇਹਨਾਂ ਨੂੰ ਜੋੜ ਮੇਲ ਕਰਾਂਗਾ। ਦੇਖੋ, ਦਸ਼ਮਲਵ ਤੋਂ ਪਹਿਲੇ ਖੱਬੇ ਪਾਸੇ ਇੱਥੇ 0, ਇੱਥੇ 0, ਇੱਥੇ 7, ਅਰਥਾਤ ਇਹ ਤਿੰਨਾਂ ਚੋਂ ਇਹ ਵਾਲਾ ਵੱਡਾ ਹੈ ਸਭ ਤੋਂ, ਇਹ ਦੋ ਛੋਟੇ ਨੇ। ਹੁਣ ਇਹ ਦੋਨਾਂ ਚੋਂ ਦੇਖਣਾ, ਹੁਣ ਇੱਥੇ ਇਹ ਦੋਨੋਂ ਬਰਾਬਰ ਹੋ ਗਏ ਤੇ ਮੈਂ ਦਸ਼ਮਲਵ ਤੋਂ ਪਹਿਲਾ ਥਾਂ ਦੇਖਿਆ, ਇੱਥੇ 7 ਤੇ ਇੱਥੇ 0 ਹੈ। ਸੋ 0 7 ਤੋਂ ਛੋਟਾ ਹੈ, ਸੋ ਸਭ ਤੋਂ ਛੋਟਾ ਹੋ ਗਿਆ 0.07। ਸੋ 0.07, ਇਹ ਤੋਂ ਵੱਡਾ ਹੋ ਗਿਆ 0.70 ਤੇ ਸਭ ਤੋਂ ਵੱਡਾ ਹੋ ਗਿਆ 7। ਸੋ ਇਹ ਹੋ ਗਿਆ ਵੱਧਦਾ ਕ੍ਰਮ, 0.07 ਸਭ ਤੋਂ ਛੋਟਾ, ਉਸ ਤੋਂ ਵੱਡਾ 0.7 ਤੇ ਉਸ ਤੋਂ ਵੱਡਾ ਸਭ ਤੋਂ ਵੱਡਾ 7, ਠੀਕ ਹੈ। ਅੱਗੇ ਚਲੀਏ, ਆਖਰੀ ਸਲਾਈਡ ਆ ਗਈ, ਆਖਰੀ ਦੋ ਪਾਰਟ ਨੇ। 5 ਕਿਲੋ ਤੇ 20 ਗ੍ਰਾਮ ਦਾ ਦਸ਼ਮਲਵ ਰੂਪ ਕੀ ਹੈ? ਬੱਚਿਓ, ਜਿੱਦਾਂ ਉੱਥੇ ਕਿਲੋਮੀਟਰ ਸੀ, ਇੱਥੇ ਕਿਲੋਗ੍ਰਾਮ ਹੈ। ਸੋ ਚੇਤਾ ਰੱਖੋ ਜੀ, 1000 ਗ੍ਰਾਮ ਬਰਾਬਰ 1 ਕਿਲੋਗ੍ਰਾਮ ਤੇ 1 ਗ੍ਰਾਮ ਬਰਾਬਰ 1/1000 ਕਿਲੋਗ੍ਰਾਮ। ਸੋ 20 ਬਟਾ 1000 ਕਿੰਨਾ ਹੋ ਜਾਏਗਾ? 1 2 3, 1 2 ਤੇ 0 ਲਗਾ ਕੇ 3, ਇੱਥੇ 0 ਆ ਜਾਏਗੀ। ਸੋ 0.02, ਠੀਕ ਹੈ। ਜਾਂ ਇਦਾਂ ਕਹਿ ਲਓ, ਮੈਂ ਇਦਾਂ ਵੀ ਕਹਿ ਸਕਦਾ ਬੱਚਿਓ, ਇਦਾਂ ਕਰਕੇ ਮੈਂ ਇੱਕ 0 ਕੱਟ ਦਿੱਤੀ, ਇੱਕ 0 ਕੱਟ ਦਿੱਤੀ, ਇਹ ਇਦਾਂ ਕੱਟ ਗਈ, ਠੀਕ ਹੈ ਨਾ। ਹੁਣ ਕੀ ਹੋਇਆ? ਹੁਣ ਦੋ ਜ਼ੀਰੋ ਰਹਿ ਗਈ, 1 ਤੇ 2। ਸੋ 1 2 ਵਾਲਾ ਹੋ ਗਿਆ ਤੇ ਇੱਕ 0 ਲਗਾਈ, 0.02, 0.02। ਸੋ ਇਹ 0.02 ਜਿਹੜੇ ਜੋੜਿਆ ਤੇ 5.02 ਕਿਲੋਗ੍ਰਾਮ, 5 ਕਿਲੋ ਤਾਂ ਪੂਰਾ ਹੈਗਾ ਤੇ 20 ਗ੍ਰਾਮ ਹੋ ਗਿਆ 0.02 ਕਿਲੋਗ੍ਰਾਮ ਤੇ। ਸੋ ਜਿਹੜੇ 5 ਵਿੱਚ 0.02 ਕਿਲੋਗ੍ਰਾਮ ਜੋੜਿਆ ਤੇ ਬਣ ਗਿਆ 5.02 ਕਿਲੋਗ੍ਰਾਮ, ਠੀਕ ਹੈ ਜੀ। ਹੁਣ 2.38 ਦਾ ਵਿਸਤ੍ਰਿਤ ਰੂਪ ਹੈ 2 ਇਕਾਈ ਅੰਕ ਹੈ, 2 ਗੁਣਾ 1 2, 2। 3 ਸੱਜੇ ਪਾਸੇ ਪਹਿਲਾ ਥਾਂ ਹੈ, 3/10, 3/10। 8 ਦੂਜਾ ਥਾਂ ਹੈ ਤੇ 8/100 ਜਮ੍ਹਾਂ 8/100। ਸੋ ਇਹ ਸਾਡਾ ਆ ਗਿਆ ਜਵਾਬ ਜੀ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ 2.5 ਦੇ 6 ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ, ਅਨੁਸ਼ਾਸਨ ਦੇ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।